ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ ਲੈ ਜਾਓ। ਸੌ ਰੁਪਏ ਚ, ਸੌ ਰੁਪਏ ਚ ਲੈ ਜਾਓ। ਰੈਡੀਮੇਡ ਕੁੜਤਾ ਬਾਜ਼ਾਰ ਚ ਮਿਲਦਾ ਪੰਜ ਪੰਜ ਸੌ ਦਾ, ਲੈ ਜਾਓ ਸੌ ਰੁਪਏ, ਸੌ ਰੁਪਏ। ਬਾਘੇ ਪੁਰਾਣੇ ਆ ਜਾਓ, ਲੱਗ ਗਈ ਚਾਰ ਦਿਨ ਦੀ ਬਹੁਤ ਵੱਡੀ ਸੇਲ, ਚਾਰ ਦਿਨ ਦੀ ਵੱਡੀ ਸੇਲ, ਨੌਂ ਜੂਨ ਤੱਕ ਆ ਜਾਓ, ਸੌ ਰੁਪਏ ਚ ਲੈ ਜਾਓ।
ਚੱਕੋ ਜੀ ਨਾਇਰਾ ਕੱਟ, ਡੇਢ ਸੌ ਰੁਪਏ ਦੀ ਨਾਇਰਾ ਕੱਟ, ਡੇਢ ਸੌ ਰੁਪਏ ਦੀ ਨਾਇਰਾ ਕੱਟ। ਚੱਕੋ ਜੀ, ਡਿਜ਼ਾਈਨ ਬਹੁਤ ਹੈ। ਥੋੜਾ ਜੀ ਇੱਕ ਹੋਰ ਪਟਾਕਾ ਪਾ ਦਿੰਨੇ ਆ। ਆ ਡਬਲ ਬੈੱਡ ਦੀ ਚਾਦਰ ਕੋਈ ਪੰਜ ਸੌ ਦੀ, ਕੋਈ ਛੇ ਸੌ ਦੀ, ਕਾਟਨ ਦੀ ਚਾਦਰ ਢਾਈ ਸੌ ਰੁਪਏ ਦੀ। ਕਢਾਈ ਵਾਲਾ ਸੂਟ ਵੀ ਆ ਗਿਆ, ਉਹ ਜਿਹੜਾ ਪੰਜ ਪੰਜ ਸੌ ਦਾ ਬਾਜ਼ਾਰ 'ਚ ਸੂਟ ਵਿਕਦਾ ਤੇ ਪੰਜ ਸੌ ਰੁਪਏ ਸਿਲਾਈ ਲੱਗਦੀ ਆ। ਉਹ ਕੀ ਰੇਟ ਹੈ? ਢਾਈ ਸੌ ਰੁਪਏ ਦਾ।
ਦੇਖੋ ਜੀ, ਫਾਇਦੇ ਬਹੁਤ ਕਰ ਰਹੇ ਆ। ਇੱਕ ਤਾਂ ਅਸੀਂ ਸਸਤਾ ਕੱਪੜਾ ਦੇ ਰਹੇ ਆ। ਤੁਸੀਂ ਬਾਘੇ ਪੁਰਾਣੇ ਬੱਸ ਸਟੈਂਡ ਤੇ ਭਾਵੇਂ ਬੱਸ 'ਚ ਆ ਜਾਓ, ਭਾਵੇਂ ਟੈਂਪੂ 'ਚ ਆ ਜਾਓ, ਬੱਸ ਸਟੈਂਡ ਤੋਂ ਬਾਘੇ ਪੁਰਾਣੇ ਮਾਤੂ ਸ਼੍ਰੀ ਸਟੋਰ ਤੱਕ ਰਿਕਸ਼ੇ ਦੀ ਸਰਵਿਸ ਫ੍ਰੀ ਆ। ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, ਬਾਜ਼ਾਰ ਦਾ ਰੇਟ ਪੰਦਰਾਂ ਸੌ ਦਾ ਇੱਕ ਕੁੜਤਾ ਪਜਾਮਾ, ਅਸੀਂ ਦਵਾਂਗੇ ਸੱਤ ਸੌ ਰੁਪਏ ਦਾ, ਇੱਕ ਦੇ ਨਾਲ ਇੱਕ ਕਰਤਾ ਫ੍ਰੀ। ਮਤਲਬ ਪੰਦਰਾਂ ਸੌ ਰੁਪਏ ਵਾਲਾ ਕੁੜਤਾ ਪਜਾਮਾ ਸਾਢੇ ਤਿੰਨ ਸੌ ਚ। ਬਾਜ਼ਾਰ ਦੇ ਵਿੱਚ ਅੱਠ ਸੌ ਰੁਪਏ ਦਾ ਇੱਕ ਸੂਟ, ਸਾਡੇ ਕੋਲੋਂ ਲੈ ਜਾਓ ਪੰਜ ਸੌ ਦੇ ਦੋ। ਉਹ ਜਿਹੜਾ ਸਤਾਰਾਂ ਅਠਾਰਾਂ ਸੌ ਦਾ ਇੱਕ ਸੂਟ ਮਿਲਦਾ, ਇੱਥੇ ਤੁਹਾਨੂੰ ਅਸੀਂ ਸਾਢੇ ਅੱਠ ਸੌ ਦਾ ਇੱਕ ਸੂਟ ਦੇ ਦੇਣਾ। ਰੰਗ ਦੇਖੋ ਕਿੰਨੇ ਸੋਹਣੇ ਆ। ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਕੱਪੜਾ ਲੈਣਾ, ਦੇਣ ਲੈਣੇ ਲੈਣਾ, ਜਿਹੜਾ ਕੱਪੜਾ ਬਾਜ਼ਾਰ ਤੁਸੀਂ ਪੰਜਾਹ ਹਜ਼ਾਰ ਦਾ ਲੈਣਾ, ਸਾਡੇ ਕੋਲ ਆ ਜਾਓ ਪੰਦਰਾਂ ਹਜ਼ਾਰ ਚ, ਪੰਦਰਾਂ ਹਜ਼ਾਰ ਚ ਦਵਾਂਗੇ ਜੀ ਸਿਰਫ ਪੰਦਰਾਂ ਹਜ਼ਾਰ। ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ ਲੈ ਜਾਓ। ਸੌ ਰੁਪਏ ਚ, ਸੌ ਰੁਪਏ ਚ ਲੈ ਜਾਓ। ਰੈਡੀਮੇਡ ਕੁੜਤਾ ਬਾਜ਼ਾਰ ਚ ਮਿਲਦਾ ਪੰਜ ਪੰਜ ਸੌ ਦਾ, ਲੈ ਜਾਓ ਸੌ ਰੁਪਏ, ਸੌ ਰੁਪਏ। ਬਾਘੇ ਪੁਰਾਣੇ ਆ ਜਾਓ, ਲੱਗ ਗਈ ਚਾਰ ਦਿਨ ਦੀ ਬਹੁਤ ਵੱਡੀ ਸੇਲ, ਚਾਰ ਦਿਨ ਦੀ ਵੱਡੀ ਸੇਲ, ਨੌਂ ਜੂਨ ਤੱਕ ਆ ਜਾਓ, ਸੌ ਰੁਪਏ ਚ ਲੈ ਜਾਓ। ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਆ ਜਾਓ, ਪੰਜ ਸੌ ਦੇ ਪੰਜ, ਪੰਜ ਸੌ ਦੇ ਪੰਜ।
ਚੱਕੋ ਜੀ ਨਾਇਰਾ ਕੱਟ, ਡੇਢ ਸੌ ਰੁਪਏ ਦੀ ਨਾਇਰਾ ਕੱਟ, ਡੇਢ ਸੌ ਰੁਪਏ ਦੀ ਨਾਇਰਾ ਕੱਟ। ਚੱਕੋ ਜੀ, ਡਿਜ਼ਾਈਨ ਬਹੁਤ ਹੈ।
ਰੈਡੀਮੇਡ ਸੂਟ, ਰੈਡੀਮੇਡ ਸਟਿਚ ਕੀਤਾ ਸੂਟ ਲੈ ਜਾਓ ਸਿਰਫ ਦੋ ਸੌ ਰੁਪਏ ਚ। ਕੋਈ ਸੱਤ ਸੌ ਨਹੀਂ, ਕੋਈ ਅੱਠ ਸੌ ਨਹੀਂ, ਦੋ ਸੌ ਰੁਪਏ।
ਕਢਾਈ ਵਾਲਾ ਸੂਟ ਵੀ ਆ ਗਿਆ, ਉਹ ਜਿਹੜਾ ਪੰਜ ਪੰਜ ਸੌ ਦਾ ਬਾਜ਼ਾਰ 'ਚ ਸੂਟ ਵਿਕਦਾ ਤੇ ਪੰਜ ਸੌ ਰੁਪਏ ਸਿਲਾਈ ਲੱਗਦੀ ਆ। ਉਹ ਕੀ ਰੇਟ ਹੈ? ਢਾਈ ਸੌ ਰੁਪਏ ਦਾ, ਢਾਈ ਸੌ ਰੁਪਏ ਦਾ।
ਦੇਖੋ ਜੀ, ਦੁਪੱਟੇ ਵੀ ਖੁੱਲੇ ਡੁੱਲੇ ਆ ਗਏ। ਇੱਕ ਹੋਰ ਪਟਾਕਾ ਪਾਤਾ। ਵੱਡੇ ਫਾਇਦੇ ਹੋ ਰਹੇ ਆ, ਵੱਡੇ ਫਾਇਦੇ। ਬਾਜ਼ਾਰ ਦੇ ਵਿੱਚ ਅੱਠ ਸੌ ਰੁਪਏ ਦਾ ਇੱਕ ਸੂਟ, ਸਾਡੇ ਕੋਲੋਂ ਲੈ ਜਾਓ ਪੰਜ ਸੌ ਦੇ ਦੋ। ਉਹ ਢਾਈ ਸੌ ਰੁਪਏ ਦਾ ਦੁਪੱਟੇ ਦੇ ਨਾਲ ਕਾਟਨ ਦਾ ਸੂਟ ਕਰਤਾ।
ਇੱਕ ਹੋਰ ਪਟਾਕਾ ਪਾ ਦਿੰਨੇ ਆ। ਆ ਡਬਲ ਬੈੱਡ ਦੀ ਚਾਦਰ ਕੋਈ ਪੰਜ ਸੌ ਦੀ, ਕੋਈ ਛੇ ਸੌ ਦੀ, ਕਾਟਨ ਦੀ ਚਾਦਰ ਢਾਈ ਸੌ ਰੁਪਏ ਦੀ, ਢਾਈ ਸੌ ਰੁਪਏ ਦੀ, ਢਾਈ ਸੌ ਰੁਪਏ ਦੀ।
ਦੇਖ, ਬਾਜ਼ਾਰ ਦੇ ਵਿੱਚ ਅੱਠ ਸੌ ਰੁਪਏ ਦਾ ਸੂਟ ਵਿਕਦਾ, ਅੱਠ ਸੌ ਰੁਪਏ ਦਾ, ਸਾਡੇ ਕੋਲ ਲੈ ਜਾਓ ਸੱਤ ਸੌ ਦੇ ਦੋ।
ਸਾਢੇ ਤਿੰਨ ਸੌ ਰੁਪਏ ਦਾ ਸੂਟ ਦਵਾਂਗੇ ਜੀ, ਸਾਢੇ ਤਿੰਨ ਸੌ ਦਾ।
ਉਹ
ਦੇਖੋ ਜੀ, ਫਾਇਦੇ ਬਹੁਤ ਕਰ ਰਹੇ ਆ। ਇੱਕ ਤਾਂ ਅਸੀਂ ਸਸਤਾ ਕੱਪੜਾ ਦੇ ਰਹੇ ਆ। ਤੁਸੀਂ ਬਾਘੇ ਪੁਰਾਣੇ ਬੱਸ ਸਟੈਂਡ ਤੇ ਭਾਵੇਂ ਬੱਸ 'ਚ ਆ ਜਾਓ, ਭਾਵੇਂ ਟੈਂਪੂ 'ਚ ਆ ਜਾਓ, ਬੱਸ ਸਟੈਂਡ ਤੋਂ ਬਾਘੇ ਪੁਰਾਣੇ ਮਾਤੂ ਸ਼੍ਰੀ ਸਟੋਰ ਤੱਕ ਰਿਕਸ਼ੇ ਦੀ ਸਰਵਿਸ ਫ੍ਰੀ ਆ। ਤੁਸੀਂ ਫ੍ਰੀ ਦੇ ਵਿੱਚ ਰਿਕਸ਼ੇ ਦੇ ਵਿੱਚ ਆ ਜਾਓ, ਸ਼ਾਪਿੰਗ ਕਰ ਲਓ। ਸ਼ਾਪਿੰਗ ਕਰਕੇ ਫ੍ਰੀ ਦੇ ਵਿੱਚ ਰਿਕਸ਼ੇ ਦੇ ਵਿੱਚ ਜਾ ਕੇ ਤੁਸੀਂ ਬੱਸ ਅੱਡੇ ਜਾ ਸਕਦੇ ਆ। ਇੱਕ ਰੁਪਈਆ ਵੀ ਰਿਕਸ਼ੇ ਦਾ ਅਸੀਂ ਨਹੀਂ ਲੈਣਾ। ਸਾਰੇ ਹੀ ਪਾਸੇ ਫਾਇਦੇ ਕਰਤੇ ਆ। ਆਹ ਦੇਖੋ ਰੰਗ ਸੋਹਣਾ, ਅੱਠ ਸੌ ਰੁਪਈਆ ਬਾਜ਼ਾਰ ਦਾ ਰੇਟ, ਸਾਢੇ ਤਿੰਨ ਸੌ ਦੇ ਵਿੱਚ ਕਰਤਾ।
ਆ ਚੱਕੋ ਜੀ, ਇੱਕ ਹੋਰ ਪਟਾਕਾ ਪਾ ਦਿੰਨੇ ਆ। ਉਹ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਉਹ ਲੈ ਲਿਆ ਪੰਜ ਹਜ਼ਾਰ ਥਾਨ, ਸਿਰਫ ਪੰਜ ਹਜ਼ਾਰ ਥਾਨ। ਰੇਟ ਕੀ ਹੈ? ਸਿਰਫ ਚਾਰ ਦਿਨ ਦਾ ਰੇਟ ਹੈ। ਪੰਦਰਾਂ ਸੌ ਵਾਲਾ ਕੁੜਤਾ ਪਜਾਮਾ ਸੱਤ ਸੌ ਤੇ ਦੇਣਾ ਤੇ ਸੱਤ ਸੌ ਦੇ ਨਾਲ ਇੱਕ ਕੁੜਤਾ ਪਜਾਮਾ ਫ੍ਰੀ ਦੇ ਦੇਣਾ।
ਉਹ ਤੇਰਾ ਭਲਾ ਹੋਵੇ।
ਉਹ ਡਾਈਟਰ ਸੂਟ ਆ ਗਏ, ਉਹ ਵੱਡੇ ਵੱਡੇ ਘਰਾਂ ਦੀਆਂ ਸ਼ਾਨ, ਵੱਡੇ ਵੱਡੇ ਦੁਕਾਨਾਂ ਦੀਆਂ ਸ਼ਾਨਾਂ ਹੁੰਦੀਆਂ ਸੀ। ਆ ਚੱਕੋ Matu Shree Dastar ਬਾਘੇ ਪੁਰਾਣੇ, ਸਿਰਫ ਪੰਜ ਸੌ ਰੁਪਏ ਦਾ।
ਬਾਜ਼ਾਰ ਦੇ ਵਿੱਚ ਪੰਦਰਾਂ ਸੌ ਵਾਲਾ ਸੂਟ ਕਰਤਾ ਪੰਜ ਸੌ ਚ।
ਗੱਲ ਧਿਆਨ ਰੱਖਿਓ, ਕਿਤੇ ਚੌਥੇ ਦਿਨ ਹੀ ਨਾ ਆ ਜਾਇਓ, ਦੋ ਤਿੰਨ ਤੀਜੇ ਦਿਨ ਵੀ ਆ ਜਾਓ, ਪਹਿਲੇ ਦਿਨ ਵੀ ਆ ਜਾਓ, ਕਿਤੇ ਸਮਾਨ ਮੁੱਕ ਨਾ ਜਾਵੇ।
ਸੋ ਜਿਹੜਾ ਪਹਿਲਾਂ ਆ ਗਿਆ, ਤੁਸੀਂ ਸਵੇਰੇ ਹੀ ਆ ਜਾਓ, ਸਵੇਰੇ ਹੀ ਵੀਰਵਾਰ ਨੂੰ ਸਵੇਰੇ ਸਕੂਟਰ, ਮੋਟਰਸਾਈਕਲ, ਕਾਰ, ਗੱਡੀ, ਬੱਸ 'ਚ ਆ ਜਾਓ ਭਾਵੇਂ, ਉਹ ਰਿਕਸ਼ੇ ਦੀ ਸਰਵਿਸ ਫ੍ਰੀ ਕਰਤੀ ਆ। ਵੀਰਵਾਰ ਸ਼ੁੱਕਰਵਾਰ ਜਿਹੜਾ ਆ ਗਿਆ ਉਹਦੇ ਬਹੁਤ ਸਾਰੇ ਫਾਇਦੇ ਹੋ ਜਾਣੇ ਆ।
ਕੋਟਨ ਦਾ ਸੂਟ ਕਢਾਈ ਕੀਤਾ ਪਿਓਰ ਦੁਪੱਟੇ ਦਾ, ਬਾਜ਼ਾਰ 'ਚ ਰੇਟ ਪੰਦਰਾਂ ਸੌ ਦਾ ਇੱਕ, ਇੱਥੇ ਪੰਦਰਾਂ ਸੌ ਦੇ ਦੋ, ਔਰ ਦੇਣੇ ਵੀ ਸਿਰਫ ਚਾਰ ਦਿਨ ਹੈ।
ਆਹ ਅਸੀਂ ਬਾਜ਼ਾਰ 'ਚ ਜਿਹੜਾ ਸਤਾਰਾਂ ਅਠਾਰਾਂ ਸੌ ਦਾ ਇੱਕ ਸੂਟ ਮਿਲਦਾ, ਇੱਥੇ ਤੁਹਾਨੂੰ ਅਸੀਂ ਸਾਢੇ ਅੱਠ ਸੌ ਦਾ ਇੱਕ ਸੂਟ ਦੇ ਦੇਣਾ। ਰੰਗ ਦੇਖੋ ਕਿੰਨੇ ਸੋਹਣੇ ਆ। ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਕੱਪੜਾ ਲੈਣਾ, ਦੇਣ ਲੈਣੇ ਲੈਣਾ, ਜਿਹੜਾ ਕੱਪੜਾ ਬਾਜ਼ਾਰ ਤੁਸੀਂ ਪੰਜਾਹ ਹਜ਼ਾਰ ਦਾ ਲੈਣਾ, ਸਾਡੇ ਕੋਲ ਆ ਜਾਓ ਪੰਦਰਾਂ ਹਜ਼ਾਰ 'ਚ, ਪੰਦਰਾਂ ਹਜ਼ਾਰ 'ਚ ਦਵਾਂਗੇ ਜੀ, ਸਿਰਫ ਪੰਦਰਾਂ ਹਜ਼ਾਰ 'ਚ।
ਡਿਜ਼ਾਈਨਾਂ ਦੀ ਕਮੀ ਨਹੀਂ ਹੈ, ਵਰਕ ਵਾਲੇ ਸੂਟ, ਕਢਾਈ ਵਾਲੇ ਸੂਟ ਆ ਚੈੱਕ ਕਰੀ ਚੱਲੋ। ਸ਼ਹਿਰੀ ਟੇਸਟ, ਘੇਰਿਆਂ ਦੇ ਵਰਕ, ਦੁਪੱਟਿਆਂ ਦੇ ਵਰਕ, ਸ਼ਾਨਦਾਰ ਚੀਜ਼ਾਂ, ਇੱਕ ਤੋਂ ਇੱਕ ਸੂਟ। ਤੁਸੀਂ ਦਾਜਵਰੀ ਵਾਸਤੇ ਲੈਣਾ, ਕਿਸੇ ਨੂੰ ਗਿਫਟ ਕਰਨ ਵਾਸਤੇ ਲੈਣਾ, ਚਮਕਦੇ ਠਾਠਾ ਮਾਰਦੇ ਗਰਮੀਆਂ ਦੀ ਕਾਟਨ ਵਾਲੇ ਸੂਟ ਹੈ।
ਦੇਖੋ ਜੀ, ਬਹੁਤ ਵੱਡੇ ਫਾਇਦੇ ਹੋ ਰਹੇ ਆ, ਰਿਕਾਰਡ ਤੋੜਤੇ ਆ। ਜਲਦੀ ਆ ਜਾਓ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਨੌ ਜੂਨ ਤੱਕ ਵੱਡੇ ਫਾਇਦੇ ਹੋ ਰਹੇ ਆ। ਸੌ ਰੁਪਏ ਦਾ ਸੂਟ ਮਿਲ ਰਿਹਾ, ਡੇਢ ਸੌ ਰੁਪਏ ਦਾ ਸੂਟ ਰੈਡੀਮੇਡ ਮਿਲ ਰਿਹਾ, ਉਹ ਦੋ ਸੌ ਦੁਪੱਟਿਆਂ ਵਾਲੇ ਨਾਲ ਦੇਈ ਜਾਂਦੇ ਆ। ਐਦਾਂ ਦੇ ਪੰਜ ਪੰਜ ਹਜ਼ਾਰ ਵਾਲੇ ਬੁਟੀਕਾਂ ਵਾਲੇ ਪੀਸ ਸਾਨੂੰ ਦੋ ਦੋ ਹਜ਼ਾਰ ਚ ਦੇਈ ਜਾਂਦੇ ਆ। ਹਰ ਪੱਖੋਂ ਵੱਡੇ ਫਾਇਦੇ। ਆ ਜਾਓ, ਆ ਜਾਓ, ਆ ਜਾਓ ਬਈ Matu Shree Dastar ਬਾਘੇ ਪੁਰਾਣੇ ਆ ਜਾਓ, ਵੱਡੇ ਫਾਇਦੇ ਕਰਕੇ ਭੇਜਣੇ ਆ। ਇਤਿਹਾਸ ਦੇ ਚਾਰ ਦਿਨ ਬਹੁਤ ਵੱਡੇ ਆ, ਜਿੱਥੇ ਤੁਹਾਡੇ ਫਾਇਦੇ ਹੋਣੇ ਆ। ਬਾਘਾ ਪੁਰਾਣਾ ਮੋਗਾ ਰੋਡ Matu Shree Dastar ਤੇ ਆ ਕੈਮਰਾ ਘੁਮਾ ਰਹੇ ਹੋ, ਚਾਰੇ ਪਾਸੇ ਕੈਮਰਾ, ਸਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਦਿਓ ਕਿੱਡਾ ਵੱਡਾ ਰਸ਼, ਠਾਠਾਂ ਮਾਰਦਾ ਇਕੱਠ।
ਲੋਕ ਦੂਰੋਂ ਦੂਰੋਂ ਆ ਚੁੱਕੇ ਆ। ਬਾਹਰ ਦੇਖੋ, ਮੋਟਰਸਾਈਕਲ, ਗੱਡੀਆਂ, ਸਕੂਟਰ, ਫੋਰਚੂਨਰਾਂ, ਕਾਰਾਂ, ਥਾਰਾਂ ਇੱਥੇ ਆ ਚੁੱਕੀਆਂ। ਲੋਕੀ ਹੁਣ ਸਿਆਣੇ ਹੋ ਗਏ ਆ। ਲੋਕੀ ਕਹਿੰਦੇ ਸਾਡੇ ਫਾਇਦੇ ਕਰ ਰਹੇ ਆ Matu Shree Dastar ਨੇ। ਸਾਡੇ ਕੋਲ ਕੁੜਤੇ ਪਜਾਮੇ, ਕੋਟ ਪੈਂਟ, ਬਲੇਜ਼ਰ, ਸ਼ੇਰਵਾਨੀਆਂ, ਪੱਗਾਂ, ਸੂਟ, ਸ਼ਰਾਰੇ, ਗਰਾਰੇ, ਗੌਨ, ਡਰੈਸਾਂ, ਲਹਿੰਗੇ, ਸਾਰਾ ਹੀ ਸਮਾਨ ਇੱਕ ਛੱਤ ਤੇ ਦੇਵਾਂਗੇ। ਚਾਰ ਦਿਨ ਚੇਤੇ ਰੱਖਿਓ। ਵੀਰਵਾਰ ਕੱਲ ਸਵੇਰੇ ਆ ਜਾਓ, ਵੀਡੀਓ ਦੇਖੋ, ਸਵੇਰੇ ਆ ਜਾਓ, ਸ਼ੁੱਕਰਵਾਰ ਆ ਜਾਓ, ਸ਼ਨੀਵਾਰ ਆ ਜਾਓ, ਐਤਵਾਰ ਆ ਜਾਓ। ਕੈਮਰਾਮੈਨ ਸੁਖਨੰਦਨ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Bagha Purana.